ਸੰਧੂ ਸਾਹਿਬ।
ਹਾਂਜੀ।
ਲੱਗ ਗਈ ਰੋਟੀ? ਅੱਜ ਡੇਰੇ ਬਾਹਰੇ ਲਾਏ ਨੇ।
ਡੇਰੇ ਵੀ ਆਪਣੇ ਲੱਛਣਾਂ ਨਾਲੇ ਲਾਏ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਏਂ ਆ, ਗਰਮੀ ਨੇ ਤਾਂ ਕੜਿੱਲ ਕੱਢੇ ਪਏ ਆ, ਅੰਦਰ ਗੈਸਾਂ ਕੋਲ ਖੜ੍ਹ ਕੇ ਵੀ ਕੰਮ ਨਹੀਂ ਹੁੰਦਾ। ਮੈਂ ਤਾਂ ਅੱਜ ਇੰਨਾ ਮਨ ਦੁਖੀ ਹੋਇਆ, ਮੈਂ ਕਿਹਾ ਠੰਡੀ ਹਵਾ 'ਚ ਜਾ ਕੇ, ਬਾਹਰ ਜਾ ਕੇ ਪ੍ਰਸ਼ਾਦਾ ਲਾਉਂਦੀ ਹਾਂ, ਤਾਂ ਹੁਣ ਲਾ ਕੇ ਹਟੀ ਹਾਂ। ਤੁਸੀਂ ਇਹ ਦੱਸੋ ਵੀ ਜਿਹੜੀ ਕੁਦਰਤ ਨਾਲ ਛੇੜਛਾੜ ਹੋਈ ਹੋਈ ਹੈ, ਮਿਲਦੇ ਆ ਨਾ ਰਿਜ਼ਲਟ? ਮੈਂ ਕੀ ਕਹਿੰਦੀ ਹਾਂ?
ਬਿਲਕੁਲ ਮਿਲਦੇ ਆ।
ਮਿਲਦੇ ਆ ਕਿ ਨਹੀਂ?
ਬਿਲਕੁਲ ਪੂਰੇ ਐਨ।
ਅਸੀਂ ਓ ਦੇਣ ਆ ਸਭ ਕਾਸੇ ਦੀ। ਮੈਂ ਤਾਂ ਇਹ ਕਹਿੰਦੀ ਹੁੰਦੀ ਆ, ਮੈਂ ਹਮੇਸ਼ਾ ਅੱਗੇ ਵੀ ਬਹੁਤ ਵੀਡੀਓਆਂ 'ਚ ਕਿਹਾ ਵੀ ਜੇ ਇੱਕ, ਭਾਵੇਂ ਉਹ ਕਿਸੇ ਫਲ ਵਾਲਾ ਬੂਟਾ ਹੈ, ਭਾਵੇਂ ਉਹ ਦਰਖਤ ਹੈ, ਜੇ ਇੱਕ ਪੱਟਦੇ ਹੋ ਤਾਂ ਦੋ ਲਾਓ। ਅਸੀਂ ਓ ਸਭ ਕਾਸੇ ਦੀ ਦੇਣ ਹੈ। ਹੁਣ ਇੰਨੀ ਅੱਗ ਪੈਣੀ ਹੈ, ਆਹ ਬਸ 8:30, 9 ਵਜੇ ਤਾਈਂ ਕੰਮ ਹੋ ਲਿਆ ਜਿਹੜਾ ਬਾਹਰਲਾ ਹੋ ਲਿਆ, ਠੀਕ ਹੈ। ਚੱਲ ਅਸੀਂ ਤਾਂ ਜਨਾਨੀਆਂ, ਅਸੀਂ ਤਾਂ ਫੇਰ ਅੰਦਰ ਵੜ ਕੇ ਬਹਿ ਜਾਣਾ, ਔਖਾ ਤਾਂ ਤੁਹਾਡਾ ਹੈ। ਬਾਹਰ ਆਦਮੀਆਂ ਨੇ, ਸਾਰੇ ਕਹਿੰਦੇ ਕਮਾਊ ਪੁੱਤਾਂ ਨੇ ਬਾਹਰ ਫਿਰਨਾ ਧੁੱਪਾਂ 'ਚ, ਇਹੀ ਜਿਹੀ 'ਚ। ਹੁਣ ਮੂਹਰੇ ਜੀਰੀਆਂ ਦਾ ਟਾਈਮ ਆਉਂਦਾ, ਅੰਦਰ ਵੜ ਕੇ ਸਰਜੂ? ਸਾਡੇ ਵਰਗੀਆਂ ਦਾ ਤਾਂ ਸਰਜੂ, ਤੁਹਾਡਾ ਨਹੀਂ ਨਾ ਸਰਨਾ, ਜਿਨ੍ਹਾਂ ਨੇ ਲਿਆ ਕੇ ਸਾਨੂੰ ਕਮਾ ਕੇ ਰੋਟੀ ਖਿਲਾਉਣੀ ਆ। ਪਰ ਦੇਣ ਵੀ ਸਾਡੀ ਓ ਹੈ, ਇਹ 'ਚ ਕੋਈ ਝੂਠ ਨਹੀਂ ਹੈਗਾ। ਅਸੀਂ ਦਰਖਤਾਂ ਦੀਆਂ ਗਰਦਨਾਂ ਲਾਹ ਲਾਹ ਸੁੱਟਤੀਆਂ, ਫਿਰ ਉੱਪਰੋਂ ਕਹਿ ਦਿੰਦਾ ਅਗਲਾ, ਸਾਨੂੰ ਤਾਂ ਕੁਦਰਤ ਨਾਲ ਬਹੁਤ ਪਿਆਰ ਹੈ। ਸਵਾਹ ਪਿਆਰ ਹੈ? ਪੱਟ ਪੱਟ ਅਗਲਾ ਬੂਟੇ ਸਿੱਟ ਦਿੰਦਾ, ਲਾਉਣਾ ਇੱਕ ਵੀ ਨਹੀਂ। ਕਾਹਦਾ ਪਿਆਰ ਹੈ? ਮੈਂ ਕਹਿੰਦੀ ਹਾਂ ਦੁਪਹਿਰੇ ਨੂੰ ਆਏਂ ਹੁੰਦਾ ਵੀ ਅੰਦਰ ਪਿਆਂ ਦੀ ਵੀ ਖਿੱਲ ਬਣ ਜੂ, ਇੰਨਾ ਬੁਰਾ ਹਾਲ ਹੈ।
47 ਡਿਗਰੀ ਤਾ ਕੱਲ੍ਹ।
47। ਮੈਂ ਕਹਿੰਦੀ ਹਾਂ, ਤੁਸੀਂ ਇਹ ਦੇਖੋ, ਕੁਛ 2 ਕੁ ਵਜੇ ਤੀਕਾ ਕਿੰਨਾ, 44? ਇੱਕੋ ਲਖਤ 47 ਹੋ ਗਿਆ। ਜਦੇ ਅੰਦਰ ਦੱਸਣ ਲੱਗ ਗਏ ਕਮਰੇ ਵੀ ਹਾਂ, ਬਾਹਰ ਫੱਟੇ ਚੱਕ ਤੇ। ਇਹ ਸਾਰੇ ਕਾਸੇ ਦੀ ਦੇਣ ਅਸੀਂ ਆ। ਆਹ ਪੰਛੀ ਪਿਆਸੇ ਮਰੇ ਪਏ ਆ, ਥਾਂ ਥਾਂ ਇੱਕ ਇੱਕ ਡਾਲ, ਡੱਕਾ ਡੱਕਾ ਪਿਆਸਾ ਮਰਿਆ ਪਿਆ ਮੀਂਹ ਕੰਨੀਓਂ। ਬੂਟਿਆਂ ਦਾ ਕਿਆ, ਦਰਖਤਾਂ ਦਾ ਕਿਆ, ਸਭ ਕੁਛ, ਸਾਰੀ ਕਾਇਨਾਤ ਉਹ ਹੋਈ ਪਈ ਆ। ਅੱਛਾ, ਪਰ ਦੇਣ ਸਭ ਕਾਸੇ ਦੀ ਇਨਸਾਨ ਹੈ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ, ਦੇਖ, ਮੈਂ ਤਾਂ ਭਾਈ ਜਿੰਨੇ ਜੋਗੀ ਹੈਗੀ ਆ, ਆਪਣਾ ਬੂਟੇ ਲਾਈ ਜਾਈਦਾ, ਟੁਕ ਟੁਕ ਕਰਦੇ ਫਿਰੀ ਜਾਈਦਾ। ਮੈਂ ਤਾਂ ਭੈਣਾਂ ਨੂੰ ਵੀ ਕਹਿੰਦੀ ਆ ਬਈ ਵੀਰਾਂ ਨੂੰ ਕਿਹੜਾ ਗਲ ਪਾਇਆ ਹੋਇਆ ਇਹੋ ਜਿਹੇ ਕੰਮ। ਜੇ ਘਰ 'ਚ ਤੁਹਾਡੇ ਕਿਤੇ ਵੀ ਜਗ੍ਹਾ ਹੈਗੀ ਆ, ਤੁਹਾਡੇ ਆਲੇ ਦੁਆਲੇ ਬਾਦੀਆਂ ਨੇ, ਕੁਛ ਵੀ ਆ, ਤੁਸੀਂ ਆਪ ਹੱਥ ਹਿਲਾ ਲਓ, ਬੂਟੇ ਲਾ ਲਓ, ਮਾੜਾ ਮੋਟਾ ਤਾਂ ਕੁਦਰਤ ਨਾਲ ਪਿਆਰ ਪਾਓ, ਤਾਂ ਹੀ ਤਾਂ ਕੁਦਰਤ ਕਰੋਪ ਹੋਈ ਪਈ ਆ। ਹਾਏ ਹਾਏ ਕਰਨਾ ਕਬੂਲ ਹੈ, ਪਰ ਹੱਥ ਨਹੀਂ ਹਿਲਾਉਣਾ। ਸ਼ਾਇਦ ਮੇਰੇ ਵਰਗੀ ਨੂੰ ਵੀ ਪਿੱਛੇ ਟੁਕ ਟੁਕ ਕਰਦੀ ਨੂੰ ਅਗਲਾ ਕਹਿੰਦਾ ਹੋਵੇ, ਲੈ ਦੱਸ, ਕਹੀ ਚੱਕੀ ਫਿਰਦੀ ਹੈ, ਲੈ ਦੱਸ, ਖੁਰਪੇ ਚੱਕੀ ਫਿਰਦੀ ਹੈ। ਬਹੁਤੇ ਹੁੰਦੇ ਨੇ ਨਾ ਬੜੇ ਖੱਬੀ ਖਾਨ ਕਹਿਣੇ ਵਾਲੇ। ਮੈਂ ਤਾਂ ਇਹ ਕਹਿੰਦੀ ਆ ਵੀ ਜਨਾਨੀ ਕੋਲ ਵੀ ਦੋਹੇ ਹੱਥ ਹੈ, ਆਦਮੀ ਕੋਲ ਵੀ ਦੋਹੇ ਹੱਥ ਹੈ, ਜਿਹੜਾ ਜਿੰਨੇ ਜੋਗਾ ਹੈਗਾ ਹੱਥ ਹਿਲਾਓ।
ਗੌਰਮੈਂਟ ਨੂੰ ਇੱਕ ਕਾਨੂੰਨ ਵੀ ਬਣਾਉਣਾ ਚਾਹੀਦਾ ਵੀ ਜਿਹਦੇ ਕੋਲ ਜਿੰਨੇ ਏਕੜ ਜ਼ਮੀਨ ਹੈ, ਗੁੱਸਾ ਨਾ ਕਰਿਓ ਦੇਖਿਓ ਮੇਰੀ ਗੱਲ ਦਾ, ਲੋਕਾਂ ਕੋਲ ਕਿੱਲੇ 50-50 ਵੀ ਨੇ, 100-100 ਵੀ ਨੇ, ਪਰ ਉਹਨਾਂ ਦੀਆਂ ਮੋਟਰਾਂ 'ਤੇ ਦਰਖਤ ਇੱਕ ਵੀ ਨਹੀਂ ਹੈਗਾ।
ਅੱਗੇ ਕਿੱਡੇ ਕਿੱਡੇ ਤੌੜ ਹੁੰਦੇ ਤੇ।
ਹਾਂ, ਬਿਲਕੁਲ 10-10 ਦਰਖਤ ਹੁੰਦੇ ਤੇ, ਅੰਬ ਖੜ੍ਹੇ ਹੁੰਦੇ ਤੇ, ਹਰੇਕ ਮੋਟਰ 'ਤੇ ਪੰਜ ਚਾਰ ਅੰਬ ਹੁੰਦੇ ਤੇ।
ਤੌੜਾਂ 'ਚ ਟਾਹਲੀਆਂ, ਪਿੱਪਲ, ਬਰੋਟੇ, ਕਿੰਨਾ ਕੁਛ ਖੜਾ ਹੁੰਦਾ ਸੀ। ਹੈਂ, ਹੁਣ ਮੈਂ ਕਹਿੰਦੀ ਆ ਵੀ ਰੂਹਾਂ ਹੀ ਨਹੀਂ ਰੱਜਦੀਆਂ, ਕੁਚਰ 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 ਕਰ ਕਰਕੇ ਬਸ ਚਵੱਚੇ ਜੀ ਆ, ਚਵੱਚੇ ਜੋਗੀ ਔਰ ਕੋਠੇ ਜੋਗੀ ਜਗ੍ਹਾ ਮਸਾਂ ਛੱਡਦੇ ਨੇ।
ਅਬ ਕਿਸੇ ਦੇ ਜੇ 50 ਕਿੱਲਿਆਂ ਕਿਸੇ ਦੇ ਪੰਜ ਦਰਖਤ ਨਹੀਂ ਹੋਣੇ।
ਤਾਂ ਕੋਈ ਨਹੀਂ, ਫਿਰ ਸੰਤਾਪ ਭੋਗੀ ਜਾਓ, ਇਹ ਤਾਂ ਦਿਨ ਪਰ ਦਿਨ ਵੱਧਦਾ ਹੀ ਜਾਣਾ ਹੈ। ਇਹ ਤਾਂ ਜੀਰੀਆਂ ਨੂੰ ਵੀ ਤੋਬਾ ਕਰਕੇ ਅੰਦਰ ਵੜ ਜਿਆ ਕਰਨਾ। ਫਿਰ ਬਿਮਾਰੀ ਵੀ ਵੱਧਦੀ ਆ, ਇਹ ਨਹੀਂ ਹੈਗਾ ਬਿਮਾਰੀ ਵੀ ਵੱਧਦੀ ਹੈ। ਪਰ ਮਾੜਾ ਮੋਟਾ ਮੈਂ ਤਾਂ ਇਹ ਕਹਿੰਦੀ ਆ ਵੀ ਮੈਂ ਤਾਂ ਇਕੱਲੇ ਆਦਮੀਆਂ ਨੂੰ ਦੋਸ਼ ਦਿੰਦੀ ਨਹੀਂ ਹੈਗੀ, ਅਸੀਂ ਵੀ ਬਰਾਬਰ ਦੀਆਂ ਹੱਕਦਾਰ ਹਾਂ, ਅਸੀਂ ਵੀ ਸਭ ਕੁਛ ਕਰ ਸਕਦੀਆਂ, ਸਾਡੇ ਵੀ ਦੋ ਹੱਥ ਪਰਮਾਤਮਾ ਨੇ ਦਿੱਤੇ ਆ। ਹੱਥੇ ਨਹੀਂ ਗੰਦੇ ਹੋਣ ਦਿੰਦੀਆਂ ਬਹੁਤੀਆਂ ਤਾਂ, ਕਹਿੰਦੀਆਂ ਹੱਥ ਗੰਦੇ ਹੋ ਜਾਣਗੇ। ਇਹ ਤਾਂ ਮਿੱਟੀਓ ਬਣਨੇ ਆ, ਭਾਵੇਂ ਸੋਹਣੇ ਬਣਾ ਕੇ ਰੱਖ ਲਓ, ਭਾਵੇਂ ਗੰਦੇ ਬਣਾ ਕੇ ਰੱਖ ਲਓ, ਸਵਾਹ ਬਣਨੀ ਆ ਇਹਦੀ, ਜਿੰਨਾ ਮਰਜ਼ੀ ਸਾਂਭ ਲਓ ਸਰੀਰ ਨੂੰ। ਚਲੋ ਠੀਕ ਆ ਜੀ, ਮੇਰਾ ਤਾਂ ਹੁਣ ਪ੍ਰਸ਼ਾਦਿਆਂ ਦਾ ਕੰਮ ਨਿਬੜ ਗਿਆ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਗੱਲਾਂ ਦਾ ਅਸਰ ਕਰਿਆ ਕਰੋ, ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਸਾਡੀਆਂ ਤਾਂ ਇਹ ਘਰੇਲੂ ਜੀਆਂ ਗੱਲਾਂ ਹੁੰਦੀਆਂ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਹੁਣ ਤੁਹਾਨੂੰ ਅਸੀਂ ਬਲੌਗ ਵੀ ਭੇਜਦੇ ਰਹਾਂਗੇ, ਘਰ ਦੇ ਘਰੇਲੂ ਬਲੌਗ ਭੇਜਦੇ ਰਹਾਂਗੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।